ਮੈਸਟਾਈਟਿਸ ਦੀ ਬਿਮਾਰੀ ਪਸ਼ੂਆਂ ਦੇ ਵਿੱਚ ਆਉਂਦੀ ਕਿਉਂ ਹੈ? ਥਣਾਂ ਦੀ ਸੋਜ ਹੋ ਜਾਣੀ, ਲੇਵੇ ਦੀ ਸੋਜ ਹੋ ਜਾਣੀ, ਇਹ ਚੀਜ਼ਾਂ ਪਸ਼ੂ ਦੇ ਵਿੱਚ ਕਿਉਂ ਦੇਖਣ ਨੂੰ ਮਿਲਦੀਆਂ ਹਨ? ਉਸ ਦੇ ਕੁਝ ਕਾਰਨ ਹਨ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਜ਼ਰੂਰ ਚਾਨਣਾ ਪਾਉਣਾ ਚਾਹਾਂਗੀ। ਜਿਹੜੇ ਜਰਾਸੀਮ ਇਹ ਬਿਮਾਰੀ ਕਰਦੇ ਹਨ, ਮੈਸਟਾਈਟਿਸ ਦੀ ਬਿਮਾਰੀ ਕਰਦੇ ਹਨ, ਇਹ ਪਸ਼ੂ ਦੇ ਆਲੇ ਦੁਆਲੇ ਵਿੱਚ ਹੀ ਮੌਜੂਦ ਹੁੰਦੇ ਹਨ, ਜਿਹੜੇ ਕਿ ਥਣਾਂ ਦੇ ਅੰਦਰ ਪਸ਼ੂ ਦੇ ਵਿੱਚ ਜਾ ਕੇ ਅਤੇ ਲੇਵੇ ਦੀ ਇਨਫੈਕਸ਼ਨ ਕਰਦੇ ਹਨ। ਇਸ ਲਈ ਆਪਾਂ ਸਭ ਤੋਂ ਖਾਸ ਧਿਆਨ ਰੱਖਣਾ ਹੈ ਪਸ਼ੂ ਦੇ ਆਲੇ ਦੁਆਲੇ ਦੀ ਸਫਾਈ ਦਾ। ਪਸ਼ੂ ਦੇ ਥਣਾਂ ਉੱਤੇ ਜਾਂ ਫਿਰ ਲੇਵੇ ਦੇ ਉੱਤੇ ਗੰਦਗੀ ਨਾ ਲੱਗੀ ਹੋਵੇ। ਚਵਾਈ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਫਾਈ ਕਰਨੀ ਹੈ। ਚਵਾਈ ਕਿੱਦਾਂ ਕਰਨੀ ਹੈ, ਉਸ ਬਾਰੇ ਵੀ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੀ। ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਅਸੀਂ ਸੁਣਦੇ ਹਾਂ ਤੇ ਦੇਖਦੇ ਵੀ ਹਾਂ ਕਿ ਜਿਹੜੇ ਕੁਝ ਪਸ਼ੂ ਪਾਲਕ ਵੀਰਾਂ ਨੇ ਜਿਹੜੇ ਚਵਾਈ ਕਰਦੇ ਹਨ, ਉਹ ਚਵਾਈ ਜਿਹੜੀ ਹੈ ਉਹ ਅੰਗੂਠਾ ਅੰਦਰ ਰੱਖ ਕੇ ਚਵਾਈ ਕਰਦੇ ਆ, ਕੁਝ ਇਸ ਤਰ੍ਹਾਂ ਥਣ ਦੀ ਚਵਾਈ ਕਰਦੇ ਹਨ, ਜੋ ਕਿ ਬਹੁਤ ਹੀ ਗਲਤ ਮੰਨਿਆ ਜਾਂਦਾ ਹੈ। ਜਦੋਂ ਵੀ ਪਸ਼ੂ ਦੀ ਚਵਾਈ ਕਰਨੀ ਹੈ ਤਾਂ ਪੂਰੇ ਹੱਥ ਨਾਲ ਚਵਾਈ ਕਰਨੀ ਹੈ, ਕਿਉਂਕਿ ਜਦੋਂ ਵੀ ਆਪਾਂ ਅੰਗੂਠਾ ਅੰਦਰ ਰੱਖ ਕੇ ਚਵਾਈ ਕਰਦੇ ਹਾਂ ਤਾਂ ਵਾਰ-ਵਾਰ ਅੰਗੂਠੇ ਦਾ ਪ੍ਰੈਸ਼ਰ ਪਸ਼ੂ ਦੇ ਥਣ ਉੱਤੇ ਪੈ ਕੇ ਥਣ ਨੂੰ ਨੁਕਸਾਨ ਦਿੰਦਾ ਹੈ, ਜਿਸ ਕਰਕੇ ਜਿਹੜੇ ਕੀਟਾਣੂ ਨੇ ਉਹ ਅੰਦਰ ਜਾਣ ਵਾਸਤੇ ਆਪਣੀ ਜ਼ਖਮ ਦੇ ਥਰੂ ਆਪਣੀ ਜਗ੍ਹਾ ਬਣਾ ਲੈਂਦੇ ਹਨ, ਜਿਸ ਕਰਕੇ ਇਹ ਬਿਮਾਰੀ ਹੋ ਸਕਦੀ ਹੈ। ਇਸ ਲਈ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜੀ ਚਵਾਈ ਹੈ ਉਹ ਪੂਰੇ ਹੱਥ ਦੀ ਚਵਾਈ ਕਰਨੀ ਹੈ ਅਤੇ ਅੰਗੂਠਾ ਅੰਦਰ ਰੱਖ ਕੇ ਚਵਾਈ ਨਹੀਂ ਕਰਨੀ। ਦੂਸਰੀ ਗੱਲ, ਹੱਥਾਂ ਦੀ ਸਫਾਈ। ਜਿਹੜਾ ਵੀ ਕੋਈ ਬੰਦਾ ਜਾਂ ਫਿਰ ਕਾਮਾ ਆਪਣਾ ਜਿਹੜਾ ਵੀ ਚਵਾਈ ਕਰ ਰਿਹਾ ਹੈ ਪਸ਼ੂ ਦੀ, ਉਸਦੇ ਹੱਥ ਜਿਹੜੇ ਨੇ ਉਹ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ ਹਨ। ਆਪਾਂ ਸਿਰਫ ਪਾਣੀ ਨਾਲ ਹੱਥ ਸਾਫ਼ ਕਰ ਲਈਏ, ਉਹਦੇ ਨਾਲ ਜਿਹੜੇ ਕੀਟਾਣੂ ਨੇ ਆਪਣੇ ਹੱਥਾਂ ਤੋਂ ਨਹੀਂ ਉਤਰਦੇ। ਇਸੇ ਕਰਕੇ ਚਵਾਈ ਕਰਨ ਤੋਂ ਪਹਿਲਾਂ ਸਾਬਣ ਨਾਲ ਹੱਥ ਧੋਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ, ਤਾਂ ਕਿ ਜੋ ਵੀ ਕੋਈ ਕੀਟਾਣੂ ਆਪਣੇ ਹੱਥਾਂ ਦੇ ਉੱਤੇ ਮੌਜੂਦ ਹਨ ਉਹ ਸਾਫ਼ ਹੋ ਸਕਣ ਤੇ ਆਪਾਂ ਆਪਣੇ ਹੱਥਾਂ ਦੇ ਨਾਲ ਚਵਾਈ ਦੇ ਦੌਰਾਨ ਪਸ਼ੂ ਦੇ ਅੰਦਰ ਕੋਈ ਜਰਾਸੀਮ ਜਾਂ ਫਿਰ ਕੀਟਾਣੂ ਨਾ ਦੇ ਦਈਏ। ਤੀਸਰੀ ਗੱਲ, ਚਵਾਈ ਤੋਂ ਪਹਿਲਾਂ ਪਸ਼ੂ ਦੇ ਥਣਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਅਤੇ ਚਵਾਈ ਤੋਂ ਪਹਿਲਾਂ ਉਹਨਾਂ ਨੂੰ ਸੁਕਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਥਣ ਨੂੰ ਸੁਕਾਉਂਦੇ ਨਹੀਂ ਤੇ ਇਦਾਂ ਹੀ ਚਵਾਈ ਕਰਨੀ ਸ਼ੁਰੂ ਕਰ ਦਈਏ, ਉਹ ਵੀ ਪਸ਼ੂ ਨੂੰ ਨੁਕਸਾਨ ਦੇ ਸਕਦੇ ਹਨ। ਇਸੇ ਕਰਕੇ ਜਦੋਂ ਵੀ ਚਵਾਈ ਸ਼ੁਰੂ ਕਰਨੀ ਹੈ, ਆਪਣੇ ਹੱਥ ਸਾਫ਼ ਕਰਕੇ, ਉਸ ਤੋਂ ਬਾਅਦ ਪਸ਼ੂ ਦੇ ਥਣ ਚੰਗੀ ਤਰ੍ਹਾਂ ਸਾਫ਼ ਕਰਕੇ, ਉਹਨਾਂ ਨੂੰ ਸਾਫ਼ ਕੱਪੜੇ ਨਾਲ ਸੁਕਾ ਕੇ ਉਸ ਤੋਂ ਬਾਅਦ ਹੀ ਆਪਾਂ ਨੂੰ ਚਵਾਈ ਕਰਨੀ ਜਿਹੜੀ ਉਹ ਸ਼ੁਰੂ ਕਰਨੀ ਚਾਹੀਦੀ ਹੈ। ਚੌਥੀ ਗੱਲ, ਜਿਹੜਾ ਆਪਣਾ ਚਵਾਈ ਵਾਲਾ ਭਾਂਡਾ ਹੈ ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋਣਾ ਹੁੰਦਾ ਹੈ। ਉਸ ਤੋਂ ਬਾਅਦ ਜਿਹੜੀ ਚਵਾਈ ਹੈ ਉਹ ਕਰਨ ਤੋਂ ਉਪਰੰਤ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਘੱਟੋ ਘੱਟ ਹੀ ਅੱਧਾ ਘੰਟਾ ਜਿਹੜਾ ਵੀ ਪਸ਼ੂ ਹੈ ਉਹ ਚਵਾਈ ਤੋਂ ਬਾਅਦ ਬੈਠੇ ਨਾ, ਕਿਉਂਕਿ ਚਵਾਈ ਤੋਂ ਬਾਅਦ ਜਿਹੜੇ ਥਣਾਂ ਦੇ ਵਿੱਚ ਸੁਰਾਖ ਹੁੰਦੇ ਹਨ ਉਹ ਖੁੱਲੇ ਰਹਿ ਜਾਂਦੇ ਹਨ। ਜੇ ਚਵਾਈ ਉਪਰੰਤ ਪਸ਼ੂ ਬੈਠ ਜਾਵੇਗਾ ਤਾਂ ਜਿਹੜੇ ਜਰਾਸੀਮ ਨੇ ਉਹ ਥਣਾਂ ਦੇ ਵਿੱਚ ਜਾ ਕੇ ਆਪਦੀ ਇਨਫੈਕਸ਼ਨ ਜਿਹੜੀ ਉਹ ਬਹੁਤ ਆਸਾਨੀ ਨਾਲ ਕਰ ਸਕਦੇ ਹਨ। ਇਸ ਲਈ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਚਵਾਈ ਤੋਂ ਬਾਅਦ ਪਸ਼ੂ ਬੈਠੇ ਨਾ। ਇਸ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਕਿ ਚਵਾਈ ਉਪਰੰਤ ਪਸ਼ੂ ਨੂੰ ਤੁਸੀਂ ਦਾਣਾ ਪਾਓ, ਜਿਸ ਕਰਕੇ ਪਸ਼ੂ ਬੈਠੇਗਾ ਨਹੀਂ। ਅਤੇ ਇਸ ਵਿੱਚ ਮੈਂ ਇੱਕ ਹੋਰ ਚੀਜ਼ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੀ, ਜੋ ਕਿ ਬਹੁਤੇ ਪਸ਼ੂ ਪਾਲਕ ਵੀਰਾਂ ਨੂੰ ਨਹੀਂ ਪਤਾ ਹੁੰਦੀ, ਕੁਝ ਨੂੰ ਪਤਾ ਹੁੰਦੀ ਹੈ ਪਰ ਉਹ ਚੰਗੀ ਤਰ੍ਹਾਂ ਉਸ ਚੀਜ਼ ਨੂੰ ਫੋਲੋ ਨਹੀਂ ਕਰਦੇ। ਇੱਕ ਟੀਟ ਡਿਪ ਆਪਾਂ ਕਰ ਸਕਦੇ ਹਾਂ। ਉਹਦਾ ਮਤਲਬ ਕੀ ਹੈ ਕਿ ਚਵਾਈ ਤੋਂ ਬਾਅਦ ਆਪਾਂ ਇੱਕ ਘੋਲ ਤਿਆਰ ਕਰੀਏ, ਜਿਹਦੇ ਨਾਲ ਕਿ ਆਪਾਂ ਜਿਹੜਾ ਥਣ ਹੈ ਉਸ ਦਾ ਇੱਕ ਡੋਬਾ ਤਿਆਰ ਕਰਨਾ ਹੈ, ਜਿਹਦੇ ਵਿੱਚ ਕਿ ਆਪਾਂ ਬੀਟਾਡੀਨ ਅਤੇ ਗਲਿਸਰੀਨ ਦਾ ਇਸਤੇਮਾਲ ਕਰ ਸਕਦੇ ਹਾਂ। ਇਹ ਬਹੁਤ ਹੀ ਆਰਾਮ ਨਾਲ, ਆਸਾਨੀ ਨਾਲ ਤੁਹਾਨੂੰ ਆਪਣੇ ਮੌਜੂਦਾ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਜਾਏਗਾ। ਇਸ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਚਾਰ ਹਿੱਸੇ ਲਿਕੁਇਡ ਬੀਟਾਡੀਨ ਦੇ, ਬਹੁਤ ਹੀ ਆਮ ਤੁਹਾਨੂੰ ਮਿਲ ਜਾਣਗੇ ਕਿਸੇ ਵੀ ਦੁਕਾਨ ਤੋਂ, ਲੈ ਕੇ ਇੱਕ ਹਿੱਸਾ ਗਲਿਸਰੀਨ ਦਾ ਪਾ ਕੇ ਤੁਸੀਂ ਇੱਕ ਡੋਬਾ ਤਿਆਰ ਕਰਨਾ ਹੈ। ਇਸ ਡੋਬੇ ਨੂੰ ਤੁਸੀਂ ਚੁਆਈ ਉਪਰੰਤ ਪਸ਼ੂ ਦਾ ਜਿਹੜਾ ਥਣ ਹੈ ਉਹ 10 ਤੋਂ 15 ਸੈਕਿੰਡ ਲਈ ਤੁਸੀਂ ਉਸ ਦੇ ਵਿੱਚ ਡੁਬੋ ਕੇ ਰੱਖਣਾ ਹੈ। ਇਸ ਦੇ ਨਾਲ ਕੀ ਹੋਏਗਾ ਕਿ ਜਿਹੜੇ ਵੀ ਪਸ਼ੂ ਦੇ ਥਣ ਦੇ ਸੁਰਾਖ ਖੁੱਲੇ ਹਨ ਚੁਆਈ ਤੋਂ ਬਾਅਦ, ਉਹਨਾਂ ਉੱਤੇ ਇੱਕ ਬੀਟਾਡੀਨ ਦੀ ਤੇ ਇੱਕ ਗਲਿਸਰੀਨ ਦੀ ਇੱਕ ਲੇਅਰ ਬਣ ਜਾਏਗੀ, ਜਾਂ ਆਪਾਂ ਕਹਿੰਦੇ ਕਿ ਇੱਕ ਪਰਤ ਬਣ ਜਾਏਗੀ, ਜਿਸ ਦੇ ਨਾਲ ਜਿਹੜੇ ਜਰਾਸੀਮ ਨੇ ਉਹ ਉੱਪਰ ਨਹੀਂ ਜਾ ਸਕਣਗੇ। ਇਸ ਚੀਜ਼ ਦਾ ਬਹੁਤ ਹੀ ਵਧੀਆ ਅਸਰ ਦੇਖਿਆ ਗਿਆ ਹੈ ਮੈਸਟਾਈਟਿਸ ਨੂੰ ਰੋਕਣ ਵਾਸਤੇ। ਤਾਂ ਮੈਂ ਤੁਹਾਨੂੰ ਸਭ ਨੂੰ ਇਹ ਜ਼ਰੂਰ ਸਲਾਹ ਦੇਣਾ ਚਾਹਾਂਗੀ ਕਿ ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰੋ ਅਤੇ ਤੁਹਾਨੂੰ ਥੋੜੇ ਹੀ ਟਾਈਮ ਦੇ ਵਿੱਚ ਫਰਕ ਪਤਾ ਲੱਗਣਾ ਸ਼ੁਰੂ ਹੋਏਗਾ ਕਿ ਮੈਸਟਾਈਟਿਸ ਨੂੰ ਰੋਕਣ ਵਿੱਚ ਸਿਰਫ ਇੱਕ ਥਣ ਦੇ ਡੋਬੇ ਦਾ ਕਿੰਨਾ ਜ਼ਿਆਦਾ ਚੰਗਾ ਅਸਰ ਹੁੰਦਾ ਹੈ। ਚਾਰ ਹਿੱਸੇ ਬੀਟਾਡੀਨ ਅਤੇ ਇੱਕ ਹਿੱਸਾ ਗਲਿਸਰੀਨ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਮਾਰਕੀਟ ਦੇ ਵਿੱਚ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਵੀ ਆਉਂਦੇ ਹਨ, ਜਿਹੜੇ ਕਿ ਟੀਟ ਡਿਪ ਦੇ ਨਾਮ ਤੇ ਆਉਂਦੇ ਹਨ, ਉਹ ਵੀ ਤੁਸੀਂ ਵਰਤ ਸਕਦੇ ਹੋ, ਪਰ ਸਭ ਤੋਂ ਸਸਤਾ ਅਤੇ ਆਸਾਨੀ ਨਾਲ ਤੁਹਾਨੂੰ ਜਿਹੜਾ ਕਿ ਉਪਲਬਧ ਹੋ ਸਕਦਾ ਹੈ, ਮੈਂ ਤੁਹਾਨੂੰ ਸਲਾਹ ਦੇਵਾਂਗੀ ਕਿ ਤੁਸੀਂ ਇਹ ਵਾਲਾ ਡੋਬਾ ਜ਼ਰੂਰ ਆਪਣੇ ਪਸ਼ੂ ਦੇ ਵਿੱਚ ਇਸਤੇਮਾਲ ਕਰੋ। ਚੁਆਈ ਦੇ ਉਪਰੰਤ ਇਸ ਨੂੰ ਜ਼ਰੂਰ ਇਸ ਦੀ ਵਰਤੋਂ ਕਰੋ, ਤਾਂ ਕਿ ਜੋ ਜਿਹੜਾ ਵੀ ਇੱਕ ਪਰਤ ਹੈ ਪਸ਼ੂ ਦੇ ਥਣਾਂ ਉੱਪਰ ਬਣ ਜੇ ਤੇ ਜਿਹੜੇ ਜਰਾਸੀਮ ਨੇ ਉੱਤੇ ਜਾ ਕੇ ਆਪਦੀ ਇਨਫੈਕਸ਼ਨ ਨਾ ਕਰ ਸਕਣ। ਇਹ ਸੀ ਕੁਝ ਗੱਲਾਂ ਜਿਸ ਦਾ ਆਪਾਂ ਧਿਆਨ ਰੱਖਣਾ ਹੈ ਕਿ ਆਪਾਂ ਪਸ਼ੂ ਨੂੰ ਇਨਫੈਕਸ਼ਨ ਹੋਣ ਤੋਂ ਬਚਾਉਣਾ ਹੈ। ਉਸ ਤੋਂ ਬਾਅਦ ਜੇ ਪਸ਼ੂ ਨੂੰ ਇਨਫੈਕਸ਼ਨ ਹੋ ਗਈ ਹੈ, ਤੁਸੀਂ ਦੇਖ ਰਹੇ ਹੋ ਵੀ ਪਸ਼ੂ ਦੇ ਦੁੱਧ ਦੇ ਵਿੱਚ ਛਿੱਦੀਆਂ ਆ ਰਹੀਆਂ ਹਨ, ਉਸ ਦੇ ਦਰਦ ਮਹਿਸੂਸ ਕਰ ਰਿਹਾ ਹੈ ਚੁਆਈ ਦੇ ਦੌਰਾਨ ਜਾਂ ਫਿਰ ਸੋਜ ਆ ਗਈ ਹੈ, ਉਸ ਦੇ ਉਪਰੰਤ ਆਪਾਂ ਕੀ ਕਰ ਸਕਦੇ ਹਾਂ? ਮੈਂ ਤੁਹਾਨੂੰ ਇਹ ਸਲਾਹ ਦੇਣਾ ਚਾਹਾਂਗੀ ਕਿ ਡਾਕਟਰਾਂ ਦੀ ਜਾਂ ਮਾਹਰਾਂ ਦੀ ਸਲਾਹ ਤੋਂ ਬਿਨਾਂ ਤੁਸੀਂ ਆਪਣੇ ਵੱਲੋਂ ਐਂਟੀਬਾਇਓਟਿਕ ਜਾਂ ਕੋਈ ਵੀ ਦਵਾਈ ਦੀ ਵਰਤੋਂ ਜਿਹੜੀ ਹੈ ਉਹ ਨਹੀਂ ਕਰਨੀ। ਇਸ ਦਾ ਕੀ ਨੁਕਸਾਨ ਹੈ? ਸਭ ਤੋਂ ਮੇਨ ਗੱਲ ਹੈ ਕਿ ਪਸ਼ੂ ਦਾ ਨੁਕਸਾਨ ਇਸ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਹੋ ਸਕਦਾ ਹੈ ਕਿ ਜਿਹੜਾ ਐਂਟੀਬਾਇਓਟਿਕ ਤੁਸੀਂ ਬਿਨਾਂ ਡਾਕਟਰੀ ਸਲਾਹ ਤੋਂ ਲਗਾ ਰਹੇ ਹੋ, ਉਹ ਉਸ ਪਸ਼ੂ ਦੇ ਉੱਤੇ ਅਸਰ ਕਰਨਾ ਹੀ ਨਾ ਹੋਵੇ, ਉਸ ਦੇ ਨਾਲ ਪਸ਼ੂ ਨੂੰ ਕੋਈ ਫਰਕ ਪੈਣਾ ਹੀ ਨਾ ਹੋਵੇ। ਤੇ ਆਪਾਂ ਬਹੁਤ ਹੀ ਦੇਖਦੇ ਹਾਂ ਕਿ ਮਹਿੰਗੇ ਮਹਿੰਗੇ ਟੀਕੇ, ਡੱਬੀਆਂ ਵਾਲੇ ਵੱਡੇ ਵੱਡੇ ਟੀਕੇ, ਕੁਝ ਟੀਕਿਆਂ ਦਾ ਮੈਂ ਨਾਮ ਨਹੀਂ ਲੈਣਾ ਚਾਹੂੰਗੀ, ਜਿਹੜੇ ਕਿ ਬਹੁਤ ਹੀ ਆਮ ਤੌਰ ਤੇ ਜਿਹੜੇ ਫਾਰਮਰ ਨੇ ਉਹ ਇਸਤੇਮਾਲ ਕਰਦੇ ਹਨ। ਖੁਦ ਹੀ ਆਪਣੇ ਵੱਲੋਂ ਹੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਇੱਕ ਪਸ਼ੂ ਠੀਕ ਹੋ ਗਿਆ, ਉਹ ਠੀਕ ਹੋ ਗਿਆ ਸੀ ਇਹਦੇ ਨਾਲ, ਤੇ ਦੂਸਰਾ ਪਸ਼ੂ ਵੀ ਉਸੇ ਹੀ ਟੀਕੇ ਨਾਲ ਠੀਕ ਹੋ ਜਾਏਗਾ। ਇਹ ਇੱਕ ਬਹੁਤ ਹੀ ਗਲਤ ਫਹਿਮੀ ਹੈ ਜੋ ਕਿ ਕਿਸਾਨ ਵੀਰਾਂ ਦੇ ਦਿਮਾਗ ਦੇ ਵਿੱਚ ਹੈ ਕਿ ਹਰ ਪਸ਼ੂ ਦੇ ਉੱਤੇ, ਹਰ ਕਿਸਮ ਦੀ ਮੈਸਟਾਈਟਿਸ ਦੇ ਉੱਤੇ ਇੱਕੋ ਹੀ ਤਰ੍ਹਾਂ ਦੇ ਟੀਕੇ, ਇੱਕੋ ਹੀ ਤਰ੍ਹਾਂ ਦੇ ਦਰਦ ਰੋਕਣ ਵਾਲੇ ਜਿਹੜੇ ਨੇ ਉਹ ਵਰਤੇ ਜਾਂਦੇ ਹਨ। ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇੱਦਾਂ ਬਿਲਕੁਲ ਵੀ ਨਹੀਂ ਹੁੰਦਾ। ਇਸ ਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ? ਸਭ ਤੋਂ ਜ਼ਰੂਰੀ ਹੈ ਇੱਕ ਕਲਚਰ ਸੈਂਸਿਟੀਵਿਟੀ ਨਾਮ ਦਾ ਟੈਸਟ ਹੁੰਦਾ ਹੈ, ਜੋ ਕਿ ਤੁਹਾਡੇ ਨੇੜੇ ਦੇ ਕਿਸੇ ਵੀ ਪੋਲੀਕਲੀਨਿਕ ਦੇ ਵਿੱਚ ਤੁਸੀਂ ਆਰਾਮ ਨਾਲ ਕਰਵਾ ਸਕਦੇ ਹੋ। ਉਹ ਟੈਸਟ ਦੇ ਵਿੱਚ ਕੀ ਹੁੰਦਾ ਹੈ ਕਿ ਚਾਰੋਂ ਥਣਾਂ ਦੇ ਵਿੱਚੋਂ ਆਪਾਂ ਲੈ ਕੇ ਸੈਂਪਲ ਤੇ ਆਪਾਂ ਟੈਸਟ ਕਰਵਾਉਣਾ ਹੁੰਦਾ ਹੈ। ਉਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿਹੜਾ ਜਰਾਸੀਮ ਜਾਂ ਕਿਹੜਾ ਬੈਕਟੀਰੀਆ ਹੈ ਜਿਹੜਾ ਕਿ ਇਨਫੈਕਸ਼ਨ ਕਰ ਰਿਹਾ ਹੈ ਅਤੇ ਉਸ ਦੇ ਉੱਤੇ ਕਿਹੜਾ ਐਂਟੀਬਾਇਓਟਿਕ ਜਿਹੜਾ ਉਹ ਕੰਮ ਕਰੇਗਾ। ਉਸ ਤੋਂ ਇਹ ਆਪਾਂ ਨੂੰ ਪਤਾ ਲੱਗਦਾ ਹੈ। ਜਦੋਂ ਵੀ ਆਪਣੇ ਕੋਲ ਰਿਪੋਰਟ ਆਉਂਦੀ ਹੈ, ਉਸ ਤੋਂ ਉਪਰੰਤ ਆਪਾਂ ਉਹੀ ਟੀਕੇ ਵਰਤ ਕੇ ਆਪਾਂ ਉਸ ਦਾ ਇਲਾਜ ਕਰੀਏ ਤਾਂ ਇਸ ਦੇ ਨਾਲ ਆਪਣਾ ਬਹੁਤ ਹੀ ਫਾਇਦਾ ਹੋਏਗਾ ਆਪਣਾ।